ਵਿੱਚ ਘੱਟੋ ਘੱਟ ਨਹੀਂ ਤੇ ਹਜ਼ਾਰਾਂ ਦਾ ਹਜ਼ਾਰਾਂ ਦਾ ਦੋ ਚਾਰ ਪੰਜ ਹਜ਼ਾਰ ਦਾ ਇਕੱਠ ਕਰੋ ਤੇ ਅਸੀਂ ਇੱਕ ਇੱਕ ਬੰਦਾ ਇੱਥੇ ਵਿਧਾਨ ਸਭਾ ਦੇ ਅੱਗੇ ਡਟਾਂਗੇ ਤੇ ਕੋਈ ਮਜਾਲ ਨਹੀਂ ਸਰਕਾਰ ਦੀ ਉਹਨੂੰ ਹਿਲਾ ਨਾ ਸਕੀਏ। ਮੀਟਿੰਗ ਨਹੀਂ ਹੋ ਸਕੀ, ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਸਲਾਹ ਮਸ਼ਵਰਾ ਨਹੀਂ ਹੋ ਸਕਿਆ। ਇਹ ਐਕਸ਼ਨ ਸੈਕਟਰੀਏਟ ਨੇ ਆਪਣੇ ਪੱਧਰ ਤੇ ਦਿੱਤਾ, ਪਰ ਬੇਨਤੀ ਹੈ ਸਾਰੇ ਡਾਇਰੈਕਟੋਰੇਟਾਂ ਨੂੰ, ਉਹਨਾਂ ਦੇ ਮੁਲਾਜ਼ਮਾਂ ਨੂੰ, ਉਹਨਾਂ ਦੀ ਯੂਨੀਅਨ ਨੂੰ ਵੀ ਭਾਈ ਜੇ ਅਸੀਂ ਇਹ ਲੈਣ ਲੱਗੇ ਆ ਰਿਸਕ ਜਾਂ ਅਸੀਂ ਇਹ ਐਕਸ਼ਨ ਕਰਨ ਲੱਗੇ ਆ ਤੇ ਇਹ ਐਕਸ਼ਨ ਤੁਸੀਂ ਵੀ ਹੂਬਹੂ ਕਰੋ। ਸਾਰੇ ਡਾਇਰੈਕਟੋਰੇਟ ਦੇ ਸਾਥੀ ਬਿਨਾਂ ਮੀਟਿੰਗ ਕੀਤੇ ਜਿਹੜਾ ਪੰਜਾਬ ਆਪਣੇ ਚੰਡੀਗੜ੍ਹ ਦੇ ਡਾਇਰੈਕਟੋਰੇਟ ਆ, ਉਹ ਪੁਲ ਦੇ ਹੇਠਾਂ ਪੋਸਟ ਆਫਿਸ ਕੋਲ ਸਾਰੇ ਇਕੱਠੇ ਹੋਣ, ਉੱਥੇ ਆ ਕੇ ਰੈਲੀ ਕਰਨ, ਬਾਰ-ਬਾਰ ਨਾ ਕਹਿਣਾ ਪਵੇ। ਤੇ ਜਿਹੜੇ ਮੋਹਾਲੀ ਦੇ ਆ, ਉਹ ਐਜੂਕੇਸ਼ਨ ਬੋਰਡ ਦੀਆਂ ਲਾਈਟਾਂ ਤੇ ਆ ਜਾਣ, ਕੋਈ ਆਪਣੇ ਦਫ਼ਤਰ 'ਚ ਨਾ ਬੈਠਿਓ। ਕੱਲ ਤੁਹਾਡੇ ਪਰਖ ਦੀ ਘੜੀ ਆ ਕਿ ਆਪਾਂ ਸਰਕਾਰ ਦੇ ਵਿਰੁੱਧ ਲੜ ਸਕਦੇ ਆ ਜਾਂ ਨਹੀਂ ਲੜ ਸਕਦੇ। ਜੇ ਤੁਹਾਡੇ 'ਚ ਜਜ਼ਬਾ ਤੇ ਕੱਲ ਸਾਰੇ ਡਾਇਰੈਕਟੋਰੇਟ, ਕਿਉਂਕਿ ਮੋਹਾਲੀ 'ਚ ਜ਼ਿਆਦਾ ਡਾਇਰੈਕਟੋਰੇਟ ਆ, ਉਹ ਐਜੂਕੇਸ਼ਨ ਬੋਰਡ ਦੇ ਵਿੱਚ ਘੱਟੋ ਘੱਟ ਨਹੀਂ ਤੇ ਹਜ਼ਾਰਾਂ ਦਾ ਹਜ਼ਾਰਾਂ ਦਾ ਦੋ ਚਾਰ ਪੰਜ ਹਜ਼ਾਰ ਦਾ ਇਕੱਠ ਕਰੋ ਤੇ ਅਸੀਂ ਇੱਕ ਇੱਕ ਬੰਦਾ ਇੱਥੇ ਵਿਧਾਨ ਸਭਾ ਦੇ ਅੱਗੇ ਡਟਾਂਗੇ ਤੇ ਕੋਈ ਮਜਾਲ ਨਹੀਂ ਸਰਕਾਰ ਦੀ ਉਹਨੂੰ ਹਿਲਾ ਨਾ ਸਕੀਏ।
ਇਸ ਇਹ ਮੀਟਿੰਗ ਚੰਡੀਗੜ੍ਹ ਵਿਖੇ ਕੈਬਨਿਟ ਮੰਤਰੀ ਨਾਲ ਹੋਵੇਗੀ, ਜਿਸ ਵਿੱਚ ਮੁਲਾਜ਼ਮਾਂ ਦੀ ਮੁੱਖ ਮੰਗ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ ਤੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਪੰਦਰਾਂ ਇੱਕ ਪੰਦਰਾਂ ਦੀ ਨੋਟੀਫਿਕੇਸ਼ਨ ਨੂੰ ਰੱਦ ਕਰਕੇ ਪ੍ਰੋਬੇਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਨੂੰ ਪ੍ਰੋਬੇਸ਼ਨ ਪੀਰੀਅਡ ਦੇ ਸਮੇਂ ਦਾ ਬਣਦਾ ਏਰੀਅਰ ਦਿੱਤਾ ਜਾਵੇ ਤੇ ਉਹਨਾਂ ਦੀਆਂ ਤਨਖਾਹਾਂ ਨੂੰ ਵੀ ਫਿਕਸ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਇਹਨਾਂ ਮੰਗਾਂ ਬਾਰੇ ਮੀਟਿੰਗ ਦੇ ਵਿੱਚ ਗੱਲਬਾਤ ਹੋਵੇਗੀ। ਪਾਵਰਕਾਮ ਤੇ ਟਰਾਂਸਕੋ ਦੇ ਮੁਲਾਜ਼ਮਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਲਾਰਿਆਂ ਤੋਂ ਦੁਖੀ ਹੋ ਕੇ ਤੇਰਾਂ ਮਾਰਚ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਵਾਲੀ ਕੋਠੀ ਨੇੜੇ ਬੱਸਾਂ ਗੱਡੀਆਂ ਰਾਹੀਂ ਹਜ਼ਾਰਾਂ ਦੀ ਗਿਣਤੀ ਵਿੱਚ ਮੁਲਾਜ਼ਮ ਪਹੁੰਚਣਗੇ ਤੇ ਪੰਜਾਬ ਸਰਕਾਰ ਦੀ ਮੁਰਦਾਬਾਦ ਕਰਨਗੇ। ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।